ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਜਿਹੜਾ ਨਵਾਂ ਟੌਪਿਕ ਕਹਿ ਲਈਏ ਤੇ ਨਵਾਂ ਫਾਰਮੂਲਾ ਗਾ, ਉਹ ਲੈ ਕੇ ਆਏ ਆਂਗੇ, ਕਿਉਂਕਿ ਹਰ ਇੱਕ ਪਸ਼ੂ ਪਾਲਕ ਆ, ਚਾਹੇ ਵੱਡੇ ਪੱਧਰ ਤੇ ਪਾਲਦਾ, ਚਾਹੇ ਆ ਉਹ ਪਸ਼ੂ ਨੇ ਜਿਹੜੇ ਛੋਟੇ ਪੱਧਰ ਤੇ ਪਾਲਦਾ, ਇੱਕ ਸਮੱਸਿਆ ਗੀ ਜਿਹੜੀ ਉਹ ਹਰ ਇੱਕ ਦੇ ਨਾਲ ਹੁੰਦੀ ਵੀ ਆ ਤੇ ਹੋਈ ਵੀ ਆ। ਕਿਉਂਕਿ ਕਈ ਪਸ਼ੂ ਨੇ ਜਿਹੜੇ ਵਿਚਾਲਿਓਂ ਦੁੱਧ ਦੇ ਭੱਜ ਜਾਂਦੇ ਨੇ ਜਾਂ ਵੇਲਾ ਕਵੇਲਾ ਕਰਦੇ ਨੇ, ਜਾਣੀ ਕਿ ਕਹਿਣ ਦਾ ਭਾਵ ਲੱਤ ਮਾਰਦੇ ਨੇ ਤੇ ਸਹੀ ਟਾਈਮ ਤੇ ਆ ਜਿਹੜਾ ਉਹ ਦੁੱਧ ਆ ਨਹੀਂ ਦਿੰਦੇ। ਚਾਹੇ ਆਪਣੇ ਪਸ਼ੂ ਦੇ ਸੂਣ ਸਾਰ ਆ ਜਿਹੜਾ ਕੋਈ ਕਟਰੂ ਮਰ ਜਾਂਦਾ ਗਾ, ਫਿਰ ਉਹਨੂੰ ਦੁੱਧ ਤੇ ਲਿਆਉਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਦੁੱਧ ਚੋਣਾ। ਪਰ ਕਈ ਮੇਰੇ ਪਸ਼ੂ ਪਾਲਕ ਵੀਰ ਕੀ ਕਰਦੇ ਨੇਗੇ, ਆਪਾਂ ਨੂੰ ਸਭ ਨੂੰ ਪਤਾ ਗਾ, ਆਪਾਂ ਟੀਕਾ ਲਾ ਕੇ ਆ ਜਿਹੜਾ ਉਹਦਾ ਦੁੱਧ ਕੱਢ ਲੈਂਦੇ ਆਂਗੇ। 5-4 ਦਿਨ ਪਸ਼ੂ ਆ ਜਿਹੜਾ ਲੱਤਾਂ ਲੁੱਤਾਂ ਮਾਰਦਾ ਗਾ, ਪਰ ਟੀਕੇ ਦੇ ਨੁਕਸਾਨ ਬਹੁਤ ਨੇਗੇ। ਟੀਕਾ ਸਰਕਾਰ ਵੱਲੋਂ ਬੈਨ ਵੀ ਕੀਤਾ ਗਿਆ, ਹੁਣ ਬਲੈਕ 'ਚ ਵੀ ਮਿਲਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਗਾ। ਪਰ ਇਹਦੇ ਨਾਲੋਂ ਇੱਕ ਜਿਹੜਾ ਦੇਸੀ ਫਾਰਮੂਲਾ ਗਾ, ਤੁਹਾਨੂੰ ਤੁਹਾਡੇ ਘਰੇ ਹੀ ਦੋ ਚੀਜ਼ਾਂ ਗੀਆਂ ਜਿਹੜੀਆਂ ਆਪਾਂ ਦੇਣੀਆਂ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੱਸਾਂਗੇ। ਉਹਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਨਾਲੇ ਤਾਂ ਦੁੱਧ ਪ੍ਰੋਪਰ ਦੇਊਗਾ। ਤੇ ਆਪਾਂ ਟੀਕਾ ਲਾ ਕੇ ਕੱਢ ਤਾਂ ਲੈਂਦੇ ਹਾਂ ਦੁੱਧ, ਪਰ ਜਿਹੜਾ ਟੀਕੇ ਨਾਲ ਦੁੱਧ ਧੱਕੇ ਵਾਲਾ ਕੰਮ ਹੋ ਜਾਂਦਾ ਇੱਕ ਵੀ ਆਪਾਂ ਧੱਕੇ ਦੇ ਨਾਲ ਦੁੱਧ ਲਾਵਾਂਗਾ। ਫਿਰ ਵੀ ਚਾਹੇ 100 ਵਾਰੀ ਤੁਸੀਂ ਟੀਕਾ ਲਾ ਲਓ, ਪਰ ਓਨਾ ਪਸ਼ੂ ਆ ਜਿਹੜਾ ਦੁੱਧ ਨਹੀਂ ਦਿੰਦਾ, ਕਿਉਂਕਿ ਕੁਛ ਤਾਂ ਉਹ ਪਹਿਲੀ ਉਦਾਸੀ ਲਾ ਲਾ, ਡਿਪਰੈਸ਼ਨ ਚ ਲਾ ਲਾ, ਵੀ ਇਸ ਤਰ੍ਹਾਂ ਹੁੰਦਾ ਗਾ। ਤੇ ਆਪਾਂ ਉੱਤੋਂ ਟੀਕਾ ਲਾ ਕੇ ਆ ਜਿਹੜਾ ਮਤਲਬ ਉਹਨੂੰ ਹੋਰ ਰਖਿਆਈ ਦਿੰਦੇ ਆ। ਪਸ਼ੂ ਟੀਕੇ ਦੇ ਨਸ਼ੇ ਦੇ ਵਿੱਚ ਆ ਜਿਹੜਾ ਦੁੱਧ ਲਾਹ ਤਾਂ ਦਿੰਦਾ ਗਾ, ਪਰ ਓਨਾ ਗਾ ਜਿਹੜਾ ਉਹ ਦੁੱਧ ਨਹੀਂ ਦਿੰਦਾ। ਇਸੇ ਕਰਕੇ ਆਪਣੇ ਪੁਰਾਣੇ ਬਜ਼ੁਰਗਾਂ ਦਾ ਜਿਹੜਾ ਅਪਣਾਇਆ ਪਿਆ ਫਾਰਮੂਲਾ, ਵੀਡੀਓ ਆ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਉਹ ਦੋ ਚੀਜ਼ਾਂ ਦੱਸਾਂਗੇ। ਧਿਆਨ ਨਾਲ ਆ ਜਿਹੜੀ ਤੁਸੀਂ ਵੀਡੀਓ ਵੇਖਣੀ ਹੈਗੀ, ਤੇ ਬਾਅਦ ਦੇ ਵਿੱਚ ਜਿਹੜੀ ਗੱਲ ਵੀਡੀਓ ਦੇ ਵਿੱਚ ਹੀ ਕਹੀ ਹੁੰਦੀ ਆ, ਉਹੀ ਵਾਰ-ਵਾਰ ਨੇ ਮੇਰੇ ਵੀਰ ਕਮੈਂਟਾਂ 'ਚ ਪੁੱਛੀ ਜਾਂਦੇ ਨੇ। ਤੇ ਉਸ ਤੋਂ ਪਹਿਲਾਂ ਤੁਸੀਂ ਇਹੋ ਜਿਹੀਆਂ ਜਾਣਕਾਰੀਆਂ ਦੇ ਲਈ ਆ ਜਿਹੜਾ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਕਰਨਾ ਕੀ ਹੈਗਾ। ਸਭ ਤੋਂ ਪਹਿਲਾਂ ਆਪਾਂ ਖੰਡ ਲੈਣੀ ਹੈਗੀ, ਚੀਨੀ ਵੀ ਕਹਿ ਦਿੰਦੇ ਆ ਉਹਨੂੰ, ਜਿਹੜੀ ਆਪਾਂ ਆਮ ਵਰਤੋਂ 'ਚ ਚਾਹ ਦੁੱਧ ਦੇ ਵਿੱਚ ਵਰਤਦੇ ਆ। ਖੰਡ ਲੈਣੀ ਆ ਆਪਾਂ 400 ਗ੍ਰਾਮ, 500 ਗ੍ਰਾਮ ਇੰਨੀ ਲੈਣੀ ਆ ਇੱਕ ਟਾਈਮ ਦੀ। ਉਹਨੂੰ ਆਪਾਂ ਕੀ ਕਰਨਾ, ਗਲਾਸ ਕੁ ਪਾਣੀ ਦਾ ਪਾ ਕੇ ਉਹਦੇ ਵਿੱਚ ਦੋ ਗਲਾਸ, ਜਾਣੀ ਕਿ ਜਿਵੇਂ ਹਲਵਾਈ ਚਾਸਨੀ ਬਣਾਉਂਦੇ ਹੁੰਦੇ ਨੇ, ਆਪਾਂ ਉਹਦੀ ਚਾਸਨੀ ਬਣਾ ਲੈਣੀ ਆ। ਇਦੂੰ ਬਾਅਦ ਆਪਾਂ ਕਰਨਾ ਕੀ ਆ, ਬਹੀਆਂ ਰੋਟੀਆਂ ਆਪਣੇ ਸਾਰਿਆਂ ਦੇ ਘਰੇ ਬਚੀਆਂ ਪਈਆਂ ਹੁੰਦੀਆਂ ਗੀਆਂ, ਜੇ ਨਹੀਂ ਵੀ ਬਚੀਆਂ, ਆਪਾਂ ਥੋੜ੍ਹੀ ਜਿਹੀ ਮਿਹਨਤ ਕਰ ਲਾਂਗੇ, ਸੱਜਰੀਆਂ ਵੀ ਲਾਹ ਸਕਦੇ ਆਂਗੇ। ਪੰਜ ਸੱਤ ਜਿਹੜੀਆਂ ਰੋਟੀਆਂ, ਪੰਜ ਸੱਤ ਜਿੰਨੇ ਚੋਂ ਡੁੱਬ ਜਾਣ, ਉਹ ਚਾਸਨੀ ਦੇ ਵਿੱਚ ਨੇ ਜਿਹੜੀਆਂ, ਆਪਾਂ ਉਹਨਾਂ ਨੂੰ ਪਾ ਲੈਣਾ ਗਾ ਚੰਗੀ ਤਰ੍ਹਾਂ। ਚਾਸਨੀ ਦੇ ਵਿੱਚ ਸਿੱਟ ਕੇ ਉਹਨੂੰ ਛੱਡ ਦੇਣਾ। ਉਹ ਜਿਹੜੀ ਚਾਸਨੀਆਂ ਰੋਟੀਆਂ ਦੇ ਵਿੱਚ ਆ ਜਿਹੜੀ, ਮਤਲਬ ਚੰਗੀ ਤਰ੍ਹਾਂ ਜਿਵੇਂ ਜਲੇਬੀਆਂ ਆਪਣੀਆਂ ਉਹ ਹੁੰਦੀਆਂ ਹੁੰਦੀਆਂ, ਵਿੱਚ ਰਚ ਜੂਗੀ। ਉਸ ਤੋਂ ਬਾਅਦ ਆਪਾਂ ਕਰਨਾ ਕੀ ਆ, ਜਦੋਂ ਵੀ ਆਪਾਂ ਧਾਰ ਚੋਣੀ ਆਗੀ ਤੇ ਧਾਰ ਚੋਣ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਉਹ ਪਸ਼ੂ ਨੂੰ ਖਵਾ ਦੇਣੀ ਆ ਸਮੇਤ ਚਾਸਨੀ। ਜਿਸ ਤਰ੍ਹਾਂ ਵੀ ਖਾਂਦਾ, ਜੇ ਇਸ ਤਰ੍ਹਾਂ ਹੀ ਖਾਂਦਾ, ਇਸ ਤਰ੍ਹਾਂ ਜਿਹੜਾ ਵੀ ਮਤਲਬ ਤੁਸੀਂ ਦਾਣਾ ਵਰਤਦੇ ਹੋ, ਪਸ਼ੂ ਜਿਹੜੀ ਵੀ ਚੀਜ਼ ਆ ਦਾਣਾ ਖੁਸ਼ ਹੋ ਕੇ ਖਾਂਦਾ ਗਾ, ਉਹਦੇ ਵਿੱਚ ਆਪਾਂ ਉਹਨੂੰ ਅੱਧਾ ਘੰਟਾ ਪਸ਼ੂ ਨੂੰ ਚੋਣ ਤੋਂ ਪਹਿਲਾਂ ਖਵਾ ਦੇਣੀ ਆ। ਕਿਉਂਕਿ ਇਹ ਕੋਈ ਜਿਹੜਾ ਬੱਚਾ ਮਰ ਜਾਂਦਾ ਪਸ਼ੂ ਦਾ, ਹਾਰਮੋਨ ਦੀ ਸੰਕੇਤ ਹੁੰਦਾ। ਜਦੋਂ ਬੱਚਾ ਦੁੱਧ ਚੁੰਘਦਾ ਗਾ ਤਾਂ ਉਹਦੇ ਪਸ਼ੂ ਦੇ ਦਿਮਾਗ ਨੂੰ ਜਿਹੜਾ ਹਾਰਮੋਨ ਜਾਂਦਾ, ਜਿਸ ਦੇ ਕਾਰਨ ਉਹ ਲਾਹੁੰਦਾ ਗਾ। ਤੇ ਆਪਾਂ ਉਹ ਖਵਾ ਕੇ ਕਰਨਾ ਕੀ ਆ, ਤੁਸੀਂ ਦੋ ਜਾਣੇ ਹੋ ਜਾਓ, ਜੇ ਚਾਟ ਤੇ ਪਸ਼ੂ ਮਿਲਦਾ ਤਾਂ ਬਹੁਤ ਵਧੀਆ ਗੱਲ ਆ। ਜਿਹੜਾ ਪਸ਼ੂ ਕਹਿੰਦੇ ਚਾਟ ਤੇ ਪੈ ਜੇ ਨਾ, ਉਹ ਦੁੱਧ ਵੀ ਪ੍ਰੋਪਰ ਦਿੰਦਾ ਗਾ ਤੇ ਲੰਮੇ ਸਮੇਂ ਤੱਕ ਆ ਜਿਹੜਾ ਦੁੱਧ ਪਸ਼ੂ ਉਹ ਦਿੰਦਾ ਰਹਿੰਦਾ ਗਾ। ਇਹ ਤੁਹਾਡੀ ਮੱਝ ਆ ਚਾਹੇ ਗਾਈ ਆ, ਜਿਹੜੀ ਵੀ ਲੱਤ ਮਾਰਦੀ ਆ, ਵੇਲਾ ਕੁਵੇਲਾ ਕਰਦੀ ਆ, ਤੇ ਉਹਦੇ ਮਤਲਬ ਜਿਹੜਾ ਟੀਕਾ ਨਾ ਲਾਵੋ। ਇਹ ਜਿਹੜਾ ਤੁਹਾਨੂੰ ਫਾਰਮੂਲਾ ਦੱਸਿਆ, ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਮੈਂ। ਖੰਡ ਲੈਣੀ ਆ 400 ਗ੍ਰਾਮ, 500 ਗ੍ਰਾਮ, ਉਹਦੇ ਵਿੱਚ ਪੰਜ ਸੱਤ ਜਿਹੜੀਆਂ ਆਪਾਂ ਰੋਟੀਆਂ ਉਹਦੀ ਚਾਸਨੀ ਬਣਾ ਕੇ ਵਿੱਚ ਭਿਉਂ ਦੇਣੀਆਂ ਹੈਗੀਆਂ। ਤੇ ਉਸ ਤੋਂ ਬਾਅਦ ਚੋਣ ਤੋਂ ਅੱਧਾ ਘੰਟਾ ਪਹਿਲਾਂ ਪਸ਼ੂ ਨੂੰ ਦੇਣੀ ਆ। ਤੁਸੀਂ ਇਹ ਚਾਰ ਪੰਜ ਡੰਗ ਆ ਜਿਹੜਾ ਲਗਾਤਾਰ ਕਰਕੇ ਵੇਖਿਓ ਤੇ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰ ਲਿਓ, ਕਿਉਂਕਿ ਜਿਹੜਾ ਪਹਿਲੇ ਦਿਨ ਪਸ਼ੂ ਆ, ਜਦੋਂ ਉਹਦੇ ਥੱਲੇ ਬਹਿ ਗਏ, ਉਹ ਅੱਧਾ ਪੌਣਾ ਘੰਟਾ ਵੀ ਜਿਹੜਾ ਦੁੱਧ ਉਤਾਰਨ 'ਚ ਲਿਜਾ ਸਕਦਾ। ਜੇ ਉਹ ਪਹਿਲੇ ਦਿਨ ਅੱਧਾ ਘੰਟਾ ਲੈ ਗਿਆ ਤਾਂ ਦੂਜੇ ਦਿਨ ਦੂਜੇ ਡੰਗ 20 ਮਿੰਟ ਲੈ ਕੇ ਜਾਊਗਾ, ਤੇ ਬਸ ਤੀਜੇ, ਚੌਥੇ, ਪੰਜਵੇਂ ਡੰਗ ਦੇ ਵਿੱਚ ਜਾ ਕੇ ਆ ਜਿਹੜਾ ਮਤਲਬ ਪ੍ਰੋਪਰ ਉਹ ਬੈਠਣ ਸਾਰ ਆ ਜਿਹੜਾ ਪਸ਼ੂ ਦੁੱਧ ਲਾਹੁਣ ਲੱਗ ਜੂਗਾ। ਇਸ ਤਰ੍ਹਾਂ ਤੁਸੀਂ ਟੀਕੇ ਤੋਂ ਵੀ ਛੁਟਕਾਰਾ ਪਾ ਜਾਓਗੇ ਤੇ ਜਿਹੜਾ ਦੁੱਧ ਹੈਗਾ ਉਹ ਵੀ ਪਸ਼ੂ ਲੰਮੇ ਸਮੇਂ ਤੱਕ ਦੇਵੂਗਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।